ਕੀ ਹ ਕੀ ਹ?
ਹਾਂਜੀ, ਕੀ ਹੈ, ਕੀ ਹੈ, ਕੀ ਹੈ ਤੁਹਾਨੂੰ? ਮੋਟਰਸਾਈਕਲ ਆ, ਮੋਟਰਸਾਈਕਲ ਆ, ਧੁੰਦ ਆ, ਧੁੰਦ ਆ, ਦਿਮਾਗ 'ਚ ਨੁਕਸ ਆ, ਦਵਾਈ ਚਲਦੀ ਆ, ਚਲਦੀ ਆ। ਡਾਕਟਰ ਕੀ ਕਹਿੰਦਾ? ਤੁਸੀਂ ਆ ਵੀਡੀਓ ਚੈੱਕ ਕਰੋ ਪਹਿਲਾਂ, ਫਿਰ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ।
ਕੀ ਹ, ਕੀ ਹ? ਧੁੰਦ ਹੀ ਆ, ਧੁੰਦ ਹੀ ਆ। ਪੈ ਗਈ ਆ, ਪੈ ਗਈ ਆ, ਫਿਰ ਕੀ ਆ? ਸਿਆਲ ਆ, ਪੈਣੀ ਆ। ਧੁੰਦ ਹੀ ਆ, ਧੁੰਦ ਹੀ ਆ। ਚਾਬੀ ਆ, ਚਾਬੀ ਆ। ਮੋਟਰਸਾਈਕਲ ਆ, ਮੋਟਰਸਾਈਕਲ ਆ। ਹੈਂਡਲ ਹੀ ਆ, ਹੈਂਡਲ ਹੀ ਆ। ਪੱਗ ਹੀ ਆ, ਪੱਗ ਹੀ ਆ। ਮੁੱਛਾਂ ਹੀ ਆ।
ਹਾਂਜੀ ਪੰਜਾਬੀ, ਕੱਲ੍ਹ ਤੋਂ ਚੈੱਕ ਵੀਡੀਓ। ਕੀ ਹੈ, ਕੀ ਹੈ, ਧੁੰਦ ਪੈਂਦੀ ਹੈ ਫਲਾਣੇ ਜੀ, ਤੈਨੂੰ ਪਤਾ ਹੀ ਕਿ ਵੀਡੀਓ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਇੰਸਟਾਗ੍ਰਾਮ ਤੇ ਚੱਲੀ ਖੜੀ ਆ। ਤੇ ਬਾਕੀ ਇਹਦੇ ਤੇ ਜਸਵੀਰ ਰੋਸਟ ਕਰ ਰਿਹਾ। ਪਹਿਲੇ ਵੀ ਇਹਦੀ ਵੀਡੀਓ ਅਪਲੋਡ ਕੀਤੀ, ਅਗਰ ਤੁਸੀਂ ਨਹੀਂ ਵੀਡੀਓ ਤਾਂ ਆਪਣੇ ਲਿੰਕ ਪਈ ਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਜਾ ਕੇ ਵੀਡੀਓ ਚੈੱਕ ਤੁਸੀਂ ਜ਼ਰੂਰ ਕਰ ਲਿਓ। ਬਾਕੀ ਨਹੀਂ ਤਾਂ ਆਪਣੇ ਚੈਨਲ ਤੇ ਚਲੇ ਜਾਓ ਤੇ ਚੈੱਕ ਕਰ ਲਿਓ ਵੀਡੀਓ ਨੂੰ, ਠੀਕ ਹੈ ਪੰਜਾਬੀਓ? ਤੇ ਕਰੋ ਚੈੱਕ ਪਹਿਲਾਂ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਕੀ ਹੈ, ਕੀ ਹੈ, ਕੀ ਹੈ, ਕੀ ਹੈ? ਠੰਡ ਹੀ ਹੈ, ਧੁੰਦ ਹੀ ਹੈ, ਧੁੰਦ ਹੀ ਹੈ, ਪੈ ਗਈ, ਪੈ ਗਈ, ਪੈ ਗਈ। ਕੀ ਹੈ, ਕੀ ਹੈ? ਦਿਮਾਗ 'ਚ ਨੁਕਸ ਹੀ ਹੈ, ਨੁਕਸ ਹੀ ਹੈ, ਦਵਾਈ ਚੱਲਦੀ ਹੈ, ਠੀਕ ਹੋ ਜੂ। ਕੀ ਹੈ, ਕੀ ਹੈ, ਕੀ ਹੈ, ਕੀ ਹੈ? ਚੱਪੜੀ ਹੈ, ਚੱਪੜੀ ਹੈ, ਚੱਪੜੀ ਹੈ, ਚੱਪੜੀ ਹੈ, ਚੱਪੜੀ ਹੈ, ਚੱਪੜੀ ਹੈ। ਤੇ ਚਿੱਤਰਾਂ ਤੇ ਪੈ ਗਈਆਂ, ਪੈ ਗਈਆਂ, ਪੈ ਗਈਆਂ। ਧੁੰਦ ਹੀ ਹੈ, ਧੁੰਦ ਹੀ ਹੈ, ਮੋਟਰਸਾਈਕਲ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ। ਦਿਮਾਗ 'ਚ ਨੁਕਸ ਹੀ ਹੈ, ਨੁਕਸ ਹੀ ਹੈ, ਨੁਕਸ ਹੀ ਹੈ। ਹੋ ਜੂ, ਹੋ ਜੂ, ਹੋ ਜੂ, ਹੋ ਜੂ, ਹੋ ਜੂ। ਕੀ ਕਹਿੰਦੇ ਡਾਕਟਰ, ਕੀ ਕਹਿੰਦੇ, ਕੀ ਕਹਿੰਦੇ, ਕੀ ਕਹਿੰਦੇ? ਨੁਕਸ ਹੀ ਹੈ, ਨੁਕਸ ਹੀ ਹੈ, ਹੋ ਜੂ, ਹੋ ਜੂ, ਹੋ ਜੂ, ਹੋ ਜੂ। ਝਟਕੇ ਲਾਉਣੇ, ਲਾਉਣੇ, ਲਾਉਣੇ। ਕੀ ਹੈ, ਕੀ ਹੈ? ਧੁੰਦ ਹੀ ਹੈ, ਧੁੰਦ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ, ਹੈਂਡਲ ਹੀ ਹੈ। ਦਿਮਾਗ 'ਚ ਨੁਕਸ ਹੀ ਹੈ, ਨੁਕਸ ਹੀ ਹੈ, ਨੁਕਸ ਹੀ ਹੈ। ਹੋ ਜੂ, ਹੋ ਜੂ। ਕੀ ਹੈ? ਹੱਸੀ ਜਾਂਦਾ ਹੈ, ਹੈਂ? ਹੱਸਦਾ ਕੀ ਹੈ, ਕੀ ਹੈ, ਕੀ ਹੈ, ਕੀ ਹੈ? ਧੁੰਦ ਹੀ ਹੈ, ਧੁੰਦ ਹੀ ਹੈ।
ਹਾਂਜੀ ਪੰਜਾਬੀ, ਕੱਲ੍ਹ ਚੈੱਕ ਵੀਡੀਓ। ਹਾਂਜੀ, ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬੈਲ ਆਈਕਨ ਨੂੰ ਪ੍ਰੈਸ ਕਰੋ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ JSR channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਕਿ ਆਪਣੇ ਚੈਨਲ ਤੇ ਪਹਿਲੇ ਚੈਨਲ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਬਾਕੀ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਬਾਕੀ ਆਪਣੇ ਚੈਨਲ ਤੇ ਪਹਿਲੇ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਕਮੈਂਟਾਂ ਦੇ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਕੋਈ ਮਿਲਦੇ ਆਪਾਂ ਨੈਕਸਟ ਵੀਡੀਓ। ਸਾਨੂੰ ਪਰ ਸਤਿ ਸ਼੍ਰੀ ਅਕਾਲ ਜੀ।